ਦੋਸਤੋ, ਤਸਵੀਰਾਂ ਲੁਧਿਆਣਾ ਦੇ ਚੌੜਾ ਬਾਜ਼ਾਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰੇਹੜੀਆਂ ਫੜੀਆਂ ਵਾਲੇ, ਜਿੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਇੱਕ ਐਸਐਚਓ ਵੱਲੋਂ ਉਹਨਾਂ ਨੂੰ ਰੇਹੜੀਆਂ ਫੜੀਆਂ ਜਿਹੜੀਆਂ ਲਗਾਈਆਂ ਹੋਈਆਂ ਨੇ, ਉਹਨਾਂ ਨੂੰ ਹਟਾਉਣ ਵਾਸਤੇ ਕਹਿ ਰਿਹਾ ਹੈ, ਲੇਕਿਨ ਦੂਜੇ ਪਾਸੇ ਇਸ ਐਸਐਚਓ ਦਾ ਵਿਰੋਧ ਕਰਦੇ ਲੋਕ ਨਜ਼ਰ ਆ ਰਹੇ ਨੇ। ਉਹਨਾਂ ਦਾ ਇਹ ਕਹਿਣਾ ਕਿ ਸਾਡੇ ਕੋਲ ਕਾਰਪੋਰੇਸ਼ਨ ਵੱਲੋਂ ਕੱਟੀਆਂ ਰਸੀਦਾਂ ਨੇ, ਸਰਕਾਰੀ ਜਿਹੜੀਆਂ ਹੈਗੀਆਂ ਰਸੀਦਾਂ ਨੇ, ਲੇਕਿਨ ਐਸਐਚਓ ਇਹਨਾਂ ਰਸੀਦਾਂ ਨੂੰ ਨਹੀਂ ਮੰਨਦਾ। ਉਹਦਾ ਇਹ ਕਹਿਣਾ ਕਿ ਇਹ ਜਿਹੜੀਆਂ ਰੇਹੜੀਆਂ ਫੜੀਆਂ ਲੱਗੀਆਂ ਨੇ, ਇਹ ਗੈਰ ਕਾਨੂੰਨੀ ਨੇ। ਲੇਕਿਨ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਇੱਕ ਮਹਿਲਾ, ਬਜ਼ੁਰਗ ਮਹਿਲਾ, ਜਿਸ ਦਾ ਇਹ ਕਹਿਣਾ ਹੈ ਕਿ ਮੇਰੇ ਪਤੀ ਦਾ ਐਕਸੀਡੈਂਟ ਹੋਇਆ ਹੈ ਅਤੇ ਉਸ ਦੇ ਇਲਾਜ ਕਰਾਉਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਨੇ। ਉਹ ਇਹ ਰੇਹੜੀਆਂ ਫੜੀਆਂ ਲਗਾ ਕੇ ਆਪਣੇ ਪਤੀ ਦਾ ਇਲਾਜ ਕਰਾ ਰਹੀ ਹੈ। ਆਪਣੇ ਘਰ ਦਾ ਖਰਚਾ ਜਿਹੜਾ ਹੈਗਾ ਇਸ ਰੇਹੜੀ ਫੜੀ ਤੋਂ ਚੱਲ ਰਿਹਾ ਹੈ। ਉਹ ਐਸਐਚਓ ਦੀਆਂ ਤਰਲੇ ਮਿੰਨਤਾਂ ਕਰਦੀ ਇਹ ਮਹਿਲਾ ਨਜ਼ਰ ਆ ਰਹੀ ਹੈ, ਲੇਕਿਨ ਐਸਐਚਓ ਇਸ ਮਹਿਲਾ ਦੀ ਗੱਲ ਤੱਕ ਸੁਣਨ ਨੂੰ ਤਿਆਰ ਨਹੀਂ। ਬਾਕੀ ਤੁਸੀਂ ਦੋਸਤੋ ਦੱਸੋ ਕਿ ਇਹ ਕਿੰਨਾ ਕੁ ਸਹੀ ਆ ਤੇ ਕਿੰਨਾ ਕੁ ਗਲਤ ਆ। ਕੀ ਐਸਐਚਓ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਹੈ? ਕਿ ਇਹ ਮਹਿਲਾ ਦੇ ਜਿਹੜੀ ਗੱਲ ਹੈ ਉਹ ਸੁਣਨੀ ਚਾਹੀਦੀ ਹੈ? ਕਿਉਂ ਨਹੀਂ ਸੁਣ ਰਿਹਾ? ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਜਵਾਬ ਜ਼ਰੂਰ ਦਿਓ। ਆਓ ਦੇਖਦੇ ਹਾਂ ਤਸਵੀਰਾਂ, ਲਾਈਵ ਤਸਵੀਰਾਂ।
ਦੇਖੋ, ਸਾਰਾ ਪਿੰਕ ਪਲਾਜ਼ਾ ਲੱਗਾ ਹੋਇਆ, ਇਹਨਾਂ ਨੂੰ ਆਰਡਰ ਨਹੀਂ ਹੈ। ਬਰਾਂਡੇ ਦੇ ਉੱਪਰ ਦੇਖੋ, ਸਾਰਾ ਕੁਝ ਲੱਗਾ ਹੋਇਆ। ਐਸਐਚਓ ਸਾਹਿਬ ਸਾਨੂੰ ਲੱਗਣ ਨਹੀਂ ਦੇ ਰਹੇ ਹੈਗੇ। ਸਾਨੂੰ ਧਮਕੀ ਦਿੰਦੇ ਹੈਗੇ ਕਿ ਤੁਹਾਡੇ ਤੇ ਪਰਚਾ ਪਾਵਾਂਗੇ। ਸਾਡੇ ਅਸੀਂ ਰੇਹੜੀ ਲਾਈ ਹੋਈ ਸੀ, ਸਾਨੂੰ ਆ ਕੇ ਧਮਕੀ ਦੇਣ ਲੱਗ ਗਏ, ਕਹਿੰਦੇ ਪਰਚਾ ਪਾਵਾਂਗੇ ਤੁਹਾਡੇ ਤੇ। ਸਾਨੂੰ ਮੇਨ ਸਾਹਿਬ ਮੈਡਮ ਜੀ ਨੇ ਕਿਹਾ ਸੀ ਤੁਸੀਂ ਲਾ ਲਓ, ਤੇ ਉਹ ਦੇਖੋ, ਅਸੀਂ ਕਾਰਪੋਰੇਸ਼ਨ ਵਾਲੀ ਜਗ੍ਹਾ ਤੇ ਹੈ। ਜਾਣ ਕੇ ਕਹਿੰਦੇ ਸੀ ਪੁੱਡਾ ਵਾਲੀ ਜਗ੍ਹਾ ਤੇ, ਕਹਿੰਦੇ ਮੈਂ ਲਿਖ ਕੇ ਦਿੱਤਾ, ਮੈਂ ਨਹੀਂ ਲਾਣ ਦੇਣਾ ਹੈਗੀ ਆ। ਦੇਖੋ, ਕਾਰਪੋਰੇਸ਼ਨ ਵਾਲੀ ਜਗ੍ਹਾ, ਸਾਨੂੰ ਜਾਣ ਕੇ ਤੰਗ ਕਰਦੇ ਪਏ ਆ, ਧਮਕੀਆਂ ਦੇ ਰਹੇ ਆ ਪਰਚੇ ਪਾਉਣ ਦੀਆਂ। ਤੇ 18 ਸਾਲ ਹੋ ਗਏ ਮੇਰਾ ਆਦਮੀ ਬੈੱਡ ਤੇ ਹੈ। ਮੇਰੇ ਆ ਦਵਾਈਆਂ ਭਰਾ ਬੜੇ ਇਹਨਾਂ ਨੇ ਦਵਾਈਆਂ ਲੈ ਕੇ ਦਿੱਤੀਆਂ। ਇੱਕ ਲੇਡੀਜ਼ ਦੱਸੋ ਕੀ ਕਰੇਗੀ, ਇਹ ਦੱਸੋ। 18 ਸਾਲ ਹੋ ਗਏ ਮੈਂ ਇੱਥੇ ਹੀ ਲਾਂਦੀ ਪਈ ਐ। ਸਾਰਿਆਂ ਨੂੰ ਪਤਾ। ਹਾਂਜੀ, ਇੱਥੇ ਇੱਥੋਂ ਹੀ ਚੱਲਦਾ। ਕੱਲੀ ਜਨਾਨੀ ਹੈ, ਸੱਸ ਸਹੁਰਾ ਤਾਂ ਐਕਸੀਡੈਂਟ ਵਿੱਚ, ਤਿੰਨ ਬੱਚੇ ਹੋਰ ਆ ਦਿਓਰ ਦੇ, ਦਰਾਣੀ ਦੇ, ਉਹਨਾਂ ਦੇ ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਵੀ ਮੇਰੇ ਤੇ ਹੈ। ਉਹਦੇ ਮਾਂ-ਬਾਪ ਨਹੀਂ, ਉਹਨਾਂ ਦੀ ਐਕਸੀਡੈਂਟ 'ਚ ਮੌਤ ਹੋ ਗਈ ਸੀ। ਮੇਰੇ ਘਰ ਵਾਲਾ ਐਕਸੀਡੈਂਟ 'ਚ ਪਾਗਲ ਹੈ, ਕੋਮਾ 'ਚ ਹੈ। ਸਰ, ਮੈਂ ਕੱਲੀ ਕਮਾਉਣ ਵਾਲੀ ਹਾਂ, ਲੇਕਿਨ ਮੈਨੂੰ ਪੁਲਿਸ ਬਹੁਤ ਤੰਗ ਕਰ ਰਹੀ ਹੈ, ਮੈਨੂੰ ਕੰਮ ਨਹੀਂ ਕਰਨ ਦਿੰਦੀ ਪਈ।
ਹੁਣ ਇੱਕ ਮੇਅਰ ਮੈਡਮ ਜੀ ਇੰਨੇ ਵਧੀਆ, ਉਹਨਾਂ ਨੇ ਕਿਹਾ ਤੁਸੀਂ ਕੰਮ, ਪਹਿਲਾਂ ਅਸੀਂ ਪੱਪੀ ਜੀ ਕੋਲ ਗਏ, ਉਹਨਾਂ ਨੇ ਐਸਐਚਓ ਨੂੰ ਫੋਨ ਕੀਤਾ ਲੇਡੀਜ਼ ਦਾ ਕਰ ਲੱਗਣ ਦੇ ਕੰਮ, ਫੇਰ ਵੀ ਨਹੀਂ ਮੰਨੇ। ਫੇਰ ਉੱਧਰ ਫੋਨ ਕੀਤਾ ਬੱਗਾ ਜੀ ਕੋਲ, 10 ਵਾਰੀ ਗਏ, ਉਹ ਵੀ ਕਹਿੰਦੇ ਕੋਈ ਨਹੀਂ, ਦੇਖਦੇ ਆ ਦੇਖਦੇ ਆ। ਅੱਜ ਇੱਕ ਮਹੀਨਾ ਆ ਗਿਆ, ਦਿਨ ਰਾਤ ਇੱਥੇ ਸੌਂਦੀ ਪਈ ਆ। ਅਸੀਂ ਸਾਰੇ ਇੱਧਰ ਸੋ ਰਹੇ ਆ ਰੇੜੀ ਫੜੀ ਵਾਲੇ।
ਪਿੰਕ ਪਲਾਜ਼ਾ ਦਾ
ਸਾਡਾ ਪਿੰਕ ਪਲਾਜ਼ਾ ਵਾਲਾ ਪ੍ਰਧਾਨ, ਸਾਰੇ ਮਿਲ ਕੇ ਰਲ ਕੇ, ਸਾਰੇ ਰੋਲ ਰਲ ਕੇ ਐਮਐਲਏ ਨੂੰ ਸਿਖਾ ਸਕੂ ਕੇ ਸਾਨੂੰ ਚੱਕ ਕੇ ਤੇ ਆਪਣੇ ਅੱਡੇ ਲਾਣਾ ਚਾਹੁੰਦੇ ਨੇ।
ਉਹ ਰਲ ਕੇ ਬੱਗਾ ਜੀ ਨੂੰ ਰੋਕਿਆ। ਨਹੀਂ, ਚਾਰ ਪੰਜ ਜਣੇ ਅਸੀਂ ਬਸ, ਜਿਹੜੇ ਪੰਜ ਛੇ ਲਾਉਂਦੇ ਉਹਨਾਂ ਦਾ ਹੀ ਬੰਦ ਕਰਵਾਇਆ ਉਹਨਾਂ ਨੂੰ
ਆ ਪੰਜ ਛੇ ਜਾਣੇ ਆ ਬਸ, ਇੱਥੋਂ ਦੀ ਚੱਕਿਆ ਹੋਇਆ। ਇੱਥੇ ਸਿਰਫ ਆਪਣੇ ਅੱਡੇ ਲਵਾਉਣਾ ਚਾਹੁੰਦੇ ਆ ਉਹ, ਹੋਰ ਕੋਈ ਗੱਲ ਨਹੀਂ ਹੈਗੀ। ਸਾਨੂੰ ਲਾਉਣ ਨਹੀਂ ਦਿੰਦੇ। ਅਸੀਂ ਰੈਡੀਮੇਡ ਦਾ ਕੰਮ ਹੈ, ਹਾਂਜੀ, ਟੀ-ਸ਼ਰਟ ਲਾਨੀ ਹੈ।
ਰੈਡੀਮੇਡ ਦਾ।
ਤੁਹਾਨੂੰ ਰੋਕ ਕੌਣ ਰਿਹਾ ਸੀਗਾ ਇੱਥੇ?
ਅਤੇ ਐਸਐਚਓ ਕਹਿੰਦਾ ਮੈਂ ਤੁਹਾਡੇ ਪਰਚਾ, ਉਹ ਦੇਖੋ ਸਾਹਮਣੇ ਸਾਹਮਣੇ ਪਿੰਕ ਪਲਾਜ਼ਾ ਪੁੱਡਾ ਕਹਿੰਦੇ, ਸਰ ਕਹਿੰਦੇ ਐਸਐਚਓ ਸਾਹਿਬ ਕਿ ਪੁੱਡਾ ਵਾਲੇ ਨੂੰ ਮੈਂ ਲਿਖ ਕੇ ਦਿੱਤਾ ਹੈ। ਪੁੱਡਾ ਵਾਲਿਆਂ ਨੂੰ ਉਹ ਲਿਖ ਕੇ ਦਿੱਤਾ ਹੈ, ਦੇਖੋ ਤਰਪਾਲਾਂ ਨਹੀਂ ਲੱਗਣੀਆਂ ਤੇ ਉਹ ਟੇਬਲ ਨਹੀਂ ਲੱਗਣੇ, ਕੋਈ ਡਿਸਪਲੇ ਨਹੀਂ ਲੱਗਣਾ। ਔਰ ਮੈਂ ਹੁਣ ਵੀ ਬੈਸੀ ਹਾਂ, ਮੈਂ ਕਿਹਾ ਤੁਸੀਂ ਸਾਡੇ ਚੁਕਾ ਰਹੇ ਹੋ, ਕੀ ਗੱਲ, ਉਹ ਨਹੀਂ ਦਿੱਕਦੇ ਪਏ ਤੁਹਾਨੂੰ? ਕਹਿੰਦੇ ਲੱਗੂਗੇ।
ਕਿੰਨੀ ਕੁ ਉਮਰ ਹੈ? ਪਹਿਲਾਂ ਤਾਂ ਤੁਸੀਂ ਆਪਣੀ ਉਮਰ ਦੱਸੋ ਜੀ, ਕਿੰਨੀ ਉਮਰ?
70 ਸਾਲ ਦੀ।
ਅੱਛਾ।
ਹਾਂਜੀ, ਇਹ ਫੜੀਆਂ ਲਾਉਂਦੇ ਆ, ਉਹ ਗਾੜੀਆਂ ਲੱਗੀਆਂ ਜੀ, ਸਾਰੇ ਲਾਉਂਦੇ ਕਿ ਸਾਨੂੰ ਰੋਟੀ ਖਾਣ ਦੇਣਾ, ਅਸੀਂ ਹੋਰ ਕੁਛ ਨਹੀਂ ਮੰਗਦੇ ਇਹਨਾਂ ਕੋਲ।
ਜਰਾਬਾਂ ਲਾਂਦੀ ਵਿਚਾਰੀ।
ਮਨਾ ਕੌਣ ਕਰ ਰਿਹਾ ਲਾਉਣ ਤੋਂ, ਤੁਹਾਨੂੰ ਕੌਣ ਰੋਕ ਰਿਹਾ?
ਆਹ ਬੂਟਾ ਕਰਦੇ ਆਹ ਆਂਦੇ ਜਗ੍ਹਾ ਸਾਡੀ ਆ, ਹੁਣ ਕੀ ਕਰੀਏ?
ਐਸਐਚਓ
ਐਸਐਚਓ ਸਾਹਿਬ
ਐਸਐਚਓ ਸਾਹਿਬ
ਸਾਨੂੰ ਨਹੀਂ ਪਤਾ ਇਹ ਤਰ ਕੌਣ ਕਿਉਂ ਕਰਦਾ ਵਾ। ਅਸੀਂ ਦਫ਼ਤਰਾਂ 'ਚ ਵੀ ਹੋਏ ਆ, ਅਸੀਂ ਸਰਕਾਰੀ ਵਿਖਾਏ।
ਹੁਣ ਆਏ, ਕਹਿੰਦੇ ਪਰਚਾ ਪਾਣਾ ਤੁਹਾਡੇ ਤੇ।
ਹਾਂ, ਪਰਚੇ ਪਾਉਣੇ ਪਾਈ ਜਾਣ, ਕੋਈ ਡਰ ਨਹੀਂ, ਪਰਚੇ ਫਿਰ ਭੁਗਤ ਲਾਂਗੇ ਆਪਾਂ, ਰੋਟੀ ਤੇ ਖਾਣੀ ਆ।
ਮਾਤਾ, ਕਦੋਂ ਤੋਂ ਕੰਮ ਕਰ ਰਹੇ ਹੋ?
ਆਹ ਦੇਖੋ ਰਸੀਦਾਂ ਵੀ ਪੁਰਾਣੀਆਂ
ਕਿੰਨੇ ਸਾਲਾਂ ਤੋਂ ਕਰ ਰਹੇ ਹੋ ਇਹ ਕੰਮ?
ਹਾਂ, 50 ਸਾਲ ਹੋ ਗਏ।
ਸਾਡੀਆਂ,
50 ਸਾਲ ਹੋ ਗਏ।
ਨਵੀਆਂ ਲਿਆਓ,
ਪਹਿਲਾਂ
ਹਾਂਜੀ।
ਅੱਛਾ, ਪਰਿਵਾਰ 'ਚ
ਨਵੀਆਂ ਦੇ ਇੱਕ ਮੇਰੇ ਵਾਲੀ ਕਿੱਥੇ ਨੇ?
ਪੁਰਾਣੀਆਂ ਦਿਖਾਓ ਨਾ, ਬਹੁਤ ਪੁਰਾਣੀਆਂ,
ਕੌਣ ਕੌਣ ਕੰਮ ਕਰਨ ਵਾਲਾ ਮਾਂ?
ਇਹ ਦੇਖੋ,
ਮੇਰਾ ਇੱਕ ਮੁੰਡਾ ਆ, ਇੱਕ ਪੋਤਰਾ ਮੇਰਾ, ਉਹ ਪਿਓ ਠੀਕ ਨਹੀਂ ਰਹਿੰਦਾ, ਪੋਤਰੇ ਮੈਂ ਕੋਲ ਰੱਖਿਆ।
ਕਿੰਨੇ ਸਾਲ ਕਿੰਨੇ ਸਾਲ ਪੁਰਾਣੀਆਂ
ਆ ਕੋਈ ਨਹੀਂ ਆਈ ਅੱਧੇ ਦਿਖਾਓ।
ਹਾਂ, ਮੇਰਾ ਬੱਚਾ ਇੱਥੇ ਹੀ ਆ।
ਰਸੀਦਾਂ
ਇਹ ਦੇਖੋ ਸਾਰੀਆਂ
ਆਹ ਦੇਖੋ।
ਹਜੇ ਹੋਰ ਵੀ ਰਸੀਦਾਂ ਬਹੁਤ ਪਈਆਂ।
ਰਸੀਦਾਂ ਨੇ
2017 ਦੀਆਂ ਰਸੀਦਾਂ ਸਾਡੀਆਂ ਔਰ ਨਵੀਆਂ ਵੀ।
ਇਹ ਰਸੀਦਾਂ ਕਾਹਦੀਆਂ ਨੇ ਭਾਜੀ, ਕਾਹਦੀਆਂ ਰਸੀਦਾਂ ਨੇ?
ਕਾਰਪੋਰੇਸ਼ਨ ਦੀਆਂ, ਕਾਰਪੋਰੇਸ਼ਨ ਦੀਆਂ
ਹੈਂ ਜੀ?
ਠੇਕੇ ਵਾਲੇ ਕਹਿੰਦੇ ਜੀ
ਪਰਚੀਆਂ ਦਿੱਤੀਆਂ ਹੋਈਆਂ ਨੇ।
ਅੱਛਾ।
ਕਿਰਾਇਆ ਬੰਦ ਕਰ ਦਿੱਤਾ ਇਹਨਾਂ ਨੇ।
ਇੱਥੇ ਪੱਕੇ ਬੈਠੇ, ਜਦ ਦੇ ਬੈਠੇ ਹੋਏ ਆ।
4 ਮਹੀਨੇ ਪਹਿਲਾਂ ਦੀਆਂ ਵੀ ਮੇਰੇ ਕੋਲ ਪਰਚੀਆਂ ਹੈਗੀਆਂ ਨੇ, ਇੱਥੇ ਦੇ ਰਹੇ ਆ ਉਹਨਾਂ ਨੂੰ।
ਅੱਛਾ ਜੀ। ਨਹੀਂ, ਜਦੋਂ ਪਰਚੀਆਂ ਕੱਟਦੀਆਂ ਉਦੋਂ ਨਹੀਂ ਸੀ ਪਤਾ ਉਹਨਾਂ ਨੂੰ ਵੀ?
ਉਹਨਾਂ ਨੂੰ ਨਹੀਂ ਪਤਾ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਬਹਿੰਦੇ ਹਾਂ, ਪੰਮਾ ਕੌਣ ਹੈ, ਇੱਥੇ ਨਾਮ ਸੀ ਸਾਡਾ।
ਨਹੀਂ,
ਅੱਛਾ ਜੀ।
ਪੰਮੇ ਦੇ ਨਾਮ ਦੀਆਂ ਪਰਚੀਆਂ ਨੇ, ਮੇਰੀ ਵਾਈਫ ਦੇ ਨਾਮ ਦੀਆਂ ਪਰਚੀਆਂ ਨੇ, ਬ੍ਰਦਰ ਦੇ ਨਾਮ ਦੀਆਂ ਪਰਚੀਆਂ ਨੇ।
ਅੱਛਾ, ਹੁਣ ਕੀ ਕਹਿੰਦੇ ਨੇ?
ਹੁਣ ਕਹਿੰਦੇ ਜੀ ਐਸਐਚਓ ਸਾਹਿਬ ਕਹਿੰਦੇ ਨਹੀਂ ਲਾਉਣ ਦੇਣਾ, ਨਹੀਂ ਲਾਉਣ ਦੇਣਾ ਪਰਚਾ।
ਪਰਚਾ ਪਾਵਾਂਗਾ। ਐਸਐਚਓ ਸਾਹਿਬ ਨੂੰ ਉਹ ਨਹੀਂ ਪਤਾ ਲੱਗਦਾ, ਉਹ ਖਾਲੀ ਉਹਦਾ ਐਸਐਚਓ ਰੋਲਾ ਸਾਡਾ ਪਾ ਰਿਹਾ।
ਇਹ ਕਿਉਂ ਪਰਚਾ ਨਹੀਂ?
ਆਰਡਰ ਉਹ ਖਾਲੀ ਕਰਾਉਂਦੇ ਆ ਅੰਦਰ ਬਰਾਂਡੇ। ਤੁਸੀਂ ਆਓ ਦਿਖਾਵਾਂ ਤੁਹਾਨੂੰ ਵੀ।
ਬੱਗਾ ਜੀ ਕਹਿੰਦੇ ਨੇ ਨਹੀਂ ਲਾਣਾ, ਨਹੀਂ ਲਾਣਾ। ਕਿਉਂ ਨਹੀਂ ਲਾਣਾ? ਅੰਧੀ ਦੁਨੀਆ ਲਾ ਰਹੀ, ਇੰਨਾ ਸਾਰਾ ਲੱਗਾ ਹੋਇਆ ਬਾਜ਼ਾਰ, ਅਸੀਂ ਕਿਉਂ ਨਹੀਂ ਲਾਣਾ?
ਤੁਹਾਡੀ ਫੜੀ ਕਿੱਥੇ ਲੱਗੀ, ਕਿਹੜੀ ਫੜੀ?
ਇੱਥੇ ਜਿੱਥੇ ਤੁਸੀਂ ਖੜੇ ਹੋ, ਇਹ ਸਾਰੀ ਫੜੀ ਸਾਡੀ ਆ।
ਇਹ ਇੱਥੇ ਲੱਗੀ ਮੇਰੀ
ਕੋਈ ਰੋਡ ਜਾਮ ਨਹੀਂ, ਕੋਈ ਕੁਛ ਨਹੀਂ।
ਇੱਥੇ 10 ਬੰਦੇ ਆ ਜਿਹੜੇ ਰੋਟੀ ਖਾ ਲਏ, ਜਿੰਨਾਂ ਕੋਲ ਇੱਕ ਇੱਕ ਦੋ ਦੋ ਮੁੰਡੇ ਵੀ ਕੰਮ ਕਰਦੇ ਨੇ, ਦੋ ਦੋ ਤਿੰਨ ਤਿੰਨ 20 ਪਰਿਵਾਰ, 30 ਪਰਿਵਾਰ ਪਲਦੇ ਨੇ।
ਬਾਈ ਜੀ, ਗਲਾਡਾ ਦੀ ਜਗ੍ਹਾ 'ਚ ਨਜਾਇਜ਼ ਬੈਠੇ ਸੀ ਬੰਦੇ। ਬਾ ਹੁਕਮ ਜਿਹੜੇ ਚੀਫ ਗਲਾਡਾ ਨੇ ਤੇ ਕਾਰਪੋਰੇਸ਼ਨ ਤੇ ਪੁਲਿਸ ਨੇ 30 ਤਰੀਕ ਨੂੰ ਚੁਕਵਾਤੇ, ਅਸੀਂ ਬਿਲਕੁਲ ਖਾਲੀ ਕਰਾਤੀ ਆ।
ਉਹ ਕਹਿੰਦੇ ਵੀ ਅਸੀਂ ਸਾਡੇ ਮਤਲਬ 50 50 ਸਾਲ ਪੁਰਾਣੇ ਅੱਡੇ ਲੱਗੇ ਹੋਏ ਨੇ।
ਬਾਈ ਜੀ, 50 ਸਾਲ ਤਾਂ ਨਹੀਂ ਹੈਗੇ।
ਪਰਚੀਆਂ ਹੁਣ ਦਿਖਾਈਆਂ ਉਹਨਾਂ ਨੇ ਕਾਫੀ।
ਬਾਈ ਜੀ, ਗਲਾਡਾ ਦੀ ਜਗ੍ਹਾ ਵਾ, ਉਹ 'ਚ ਕੀ ਆਪਾਂ ਚੁਕਵਾ ਤੇ ਖਾਲੀ ਕਰ, ਨਜਾਇਜ਼ ਕਬਜ਼ਾ ਆਪਾਂ ਨਹੀਂ ਹੋਣ ਦੇਣਾ ਜੀ ਉੱਥੇ।
ਠੀਕ ਹੈ ਜੀ।
ਮੇਰੀ ਮੇਅਰ ਸਾਹਿਬ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਇਹਨਾਂ ਨੂੰ ਵੈਂਡਿੰਗ ਜ਼ੋਨ 'ਚ ਜਗ੍ਹਾ ਦੇ ਰਹੇ ਆ ਆਪਾਂ, ਹੁਣ 5-4 ਦਿਨ ਵੇਟ ਕਰ ਲੈਣ ਜੀ।
ਠੀਕ ਹੈ।
ਠੀਕ ਹੈ ਜੀ, ਅਸੀਂ ਮਤਲਬ ਇਦਾਂ ਨਹੀਂ ਕਬਜ਼ਾ ਹੋਣ ਦੇਣਾ ਜੀ।
ਠੀਕ ਹੈ ਜੀ।
ਕੋਈ ਹੁੰਦਾ ਗਰੀਬ ਬੰਦਾ ਇੱਕ ਇੱਕ ਰੇਹੜੀ ਲਾਈ ਬੈਠਾ, ਇਹਨਾਂ ਨੇ 30 30 ਅੱਡੇ ਲਾਏ ਇਕੱਲੇ ਇਕੱਲੇ ਬੰਦੇ ਨੇ, ਸਾਰੇ ਦੱਬਿਆ ਜੀ ਪੇਟੀਆਂ। ਇੱਕ ਤਾਂ ਹੁੰਦਾ ਬਾਈ ਜੀ ਤੁਰ ਫਿਰ ਕੇ ਕੰਮ ਕਰ ਰਹੇ ਨੇ।
ਠੀਕ ਹੈ ਜੀ।
ਇਹਨਾਂ ਨੇ ਪੱਕੇ ਉੱਥੇ ਅੱਡੇ ਲਾਏ ਆ ਜੀ, ਮੰਜੇ ਲਾ ਕੇ ਬੈਠ ਗਏ ਜੀ। ਇਹ ਤਾਂ ਇਦਾਂ ਨਹੀਂ ਹੁੰਦਾ ਜੀ। ਉਲਟਾ ਜੀ ਇਹਨਾਂ ਨੂੰ ਕਹੋ, ਕਹਿੰਦੇ ਜੀ ਦੁਕਾਨ ਵਾਲਿਆਂ ਨੇ ਚੁਕਾਓ, ਅਗਲੀ ਤਾਂ ਕਰੋੜ ਰੁਪਏ ਦੀ ਦੁਕਾਨ ਆ ਜੀ। ਪਰ ਇਹ ਮਤਲਬ ਗੈਰ ਕਾਨੂੰਨੀ ਅੱਡੇ ਸੀ, ਅਸੀਂ ਨਹੀਂ ਲੱਗਣ ਦੇਣੇ ਜੀ।
ਗੈਰ ਕਾਨੂੰਨੀ ਸੀ।
ਕਲੀਅਰ ਜੀ ਗੱਲ ਆ ਜੀ, ਠੀਕ ਹੈ ਜੀ, ਗੈਰ ਕਾਨੂੰਨੀ ਅੱਡੇ ਨਹੀਂ ਲੱਗਣ ਦੇਣੇ।
ਇੱਕ ਬਜ਼ੁਰਗ ਸੀ, ਕਾਫੀ ਬਜ਼ੁਰਗ, 70 ਸਾਲ ਦੇ ਕਰੀਬ ਜਿਨ੍ਹਾਂ ਦੀ ਉਮਰ ਹੈ ਲੇਡੀ, ਉਹ ਕਹਿੰਦੀ ਮੈਨੂੰ ਕਾਫੀ ਸਾਲ ਹੋ ਗਏ, ਕਹਿੰਦੀ ਤਕਰੀਬਨ 40 50 ਸਾਲ ਹੋ ਗਏ।
ਜੀ ਜੀ। ਯਾਰ, ਉਹਦਾ ਅਲਟਰਨੇਟਿਵ ਅਸੀਂ ਕੋਈ ਕਰ ਰਹੇ ਹਾਂ ਨਾ। ਮੇਰੀ ਗੱਲ ਹੋਈ ਐ ਐਮਐਲਏ ਸਾਹਿਬ ਨਾਲ, ਉਹ ਕਹਿੰਦੇ ਇਹਨਾਂ ਨੂੰ ਅਸੀਂ ਵੈਂਡਿੰਗ ਜ਼ੋਨ 'ਚ ਦੇ ਰਹੇ ਹਾਂ ਜੀ।
ਅੱਛਾ ਜੀ।
5-4 ਦਿਨ ਦੀ ਗੱਲ ਆ, ਵੇਟ ਕਰਨ ਜੀ, ਮਿਲ ਜੂਗਾ ਜੀ ਉਹਨਾਂ ਨੂੰ। ਠੀਕ ਆ ਜੀ, ਆਪਣਾ ਜਿਹੜਾ ਇਨਫਰਾਸਟ੍ਰਕਚਰ ਆ ਉਹਦੇ ਹਿਸਾਬ ਨਾਲ ਹੀ ਇਹਨਾਂ ਨੇ ਹਿਸਾਬ ਕਿਤਾਬ ਜੋ ਹੈਗਾ ਉਹਨਾਂ ਨੇ ਕਾਰਪੋਰੇਸ਼ਨ ਵਾਲਿਆਂ ਨੇ ਕਰਕੇ ਦੇਣਾ ਕਰਨਾ ਜੀ।